ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਮਿਰਚਾਂ ਦਾ ਚਟਪਟਾ ਮਿਕਸ ਅਚਾਰ, ਜਿਹੜਾ ਕਿ ਬਹੁਤ ਹੀ ਸਿੰਪਲ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ। ਸਭ ਤੋਂ ਪਹਿਲਾਂ ਆਪਾਂ ਇਹ ਮੋਟੀਆਂ ਵਾਲੀਆਂ ਮਿਰਚਾਂ ਲੈ ਲਈਆਂ ਨੇਗੀਆਂ ਢਾਈ ਸੌ ਗ੍ਰਾਮ, ਤੇ ਨਾਲ ਆਪਾਂ ਨੇ ਪੰਜਾਹ ਪੰਜਾਹ ਗ੍ਰਾਮ ਹੈ ਜਿਹੜੀਆਂ ਮਿਰਚਾਂ ਲੈ ਲਈਆਂ ਬਰੀਕ ਵਾਲੀਆਂ, ਤੇ ਨਾਲ ਹੀ ਆਪਾਂ ਨੇ ਲਿਆ ਥੋੜ੍ਹਾ ਜਿਹਾ ਅਦਰਕ ਤੇ ਲਸਣ। ਮਿਰਚਾਂ ਨੂੰ ਚੰਗੀ ਤਰ੍ਹਾਂ ਆਪਣਾ ਧੋ ਕੇ ਸੁਕਾ ਲਿਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਡੰਠਲ ਆ ਉਹ ਅਲੱਗ ਕਰਤੇ। ਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਮਿਰਚਾਂ ਨੇ ਮੋਟੀਆਂ ਵਾਲੀਆਂ, ਇਹਨਾਂ ਨੂੰ ਆਪਾਂ ਛੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਜੇ ਤੁਸੀਂ ਵੱਡੀਆਂ ਰੱਖਣੀਆਂ ਤਾਂ ਇਹਨਾਂ ਨੂੰ ਤੁਸੀਂ ਵਿਚਾਲੋਂ ਵੀ ਕੱਟ ਸਕਦੇ ਹੋਗੇ, ਤੇ ਨਹੀਂ ਤਾਂ ਇੱਕ ਕੱਟ ਲਾ ਕੇ ਤੁਸੀਂ ਮਸਾਲਾ ਜੇ ਭਰ ਕੇ ਬਣਾਉਣੀ ਆ ਤਾਂ ਤੁਸੀਂ ਇੱਕ ਕੱਟ ਲਾ ਕੇ ਮਸਾਲਾ ਭਰ ਕੇ ਜਿਹੜੀ ਇਹ ਮਿਰਚ ਬਣਾ ਸਕਦੇ ਹੋ। ਤੇ ਪਰ ਅੱਜ ਆਪਾਂ ਬਣਾਵਾਂਗੇ ਇਹ ਕੱਟ ਕੇ ਮਿਰਚਾਂ, ਤੇ ਇਹਨਾਂ ਦੇ ਆਪਾਂ ਪੀਸ ਕਰ ਲਵਾਂਗੇ। ਕਈ ਜ਼ਿਆਦਾ ਵੱਡੀਆਂ ਮਿਰਚਾਂ ਨੇ, ਉਹਨਾਂ ਦੇ ਆਪਾਂ ਤਿੰਨ ਚਾਰ ਪੀਸ ਕਰ ਲਵਾਂਗੇ। ਜਿਹੜੀਆਂ ਛੋਟੀਆਂ ਨੇਗੀਆਂ ਥੋੜ੍ਹੀਆਂ ਜਿਹੀਆਂ, ਉਹਨਾਂ ਦੇ ਤਿੰਨ ਤਿੰਨ ਪੀਸ ਕੱਟ ਕੇ ਕਰ ਲਵਾਂਗੇ, ਤੇ ਤਾਂ ਕਿ ਜਿਹੜਾ ਮਸਾਲਾ ਹੈਗਾ ਇਹਨਾਂ ਦੇ ਅੰਦਰ ਤੀਕਰ ਜਾਵੇ ਤੇ ਜਿਹੜਾ ਇਹਨਾਂ ਦਾ ਟੇਸਟ ਹੈ ਬਹੁਤ ਵਧੀਆ ਆਵੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ ਤੇ ਤੁਸੀਂ ਨਵੀਂ ਵੀਡੀਓ ਦੇਖ ਸਕੋ। ਤੇ ਇਹ ਮਿਰਚਾਂ ਨੇ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ ਸਾਰੀਆਂ ਨੂੰ, ਤੇ ਉਸ ਤੋਂ ਬਾਅਦ ਆਪਾਂ ਨਾਲ ਇਹਨਾਂ ਦੇ ਛੋਟੀਆਂ ਮਿਰਚਾਂ ਨੇ ਜਿਹੜੀਆਂ ਉਹ ਵੀ ਕੱਟ ਕੇ ਤਿਆਰ ਕਰ ਲਵਾਂਗੇ। ਤੇ ਜਿਹੜਾ ਅਚਾਰ ਹੈਗਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ, ਬਹੁਤ ਹੀ ਚਟਪਟਾ ਮਸਾਲੇਦਾਰ ਜਿਹੜਾ ਅਚਾਰ ਬਣ ਕੇ ਤਿਆਰ ਹੋਊਗਾ ਤੇ ਬਹੁਤ ਹੀ ਘੱਟ ਮਿਹਨਤ ਦੇ ਨਾਲ ਇਹ ਜਿਹੜਾ ਅਚਾਰ ਬਣ ਕੇ ਤਿਆਰ ਹੋ ਜਾਊਗਾ। ਤੇ ਸਾਰੀਆਂ ਆਪਾਂ ਮਿਰਚਾਂ ਕੱਟ ਲਵਾਂਗੇ ਹੁਣ। ਇਸ ਤਰ੍ਹਾਂ ਆਪਾਂ ਜਿਹੜੇ ਪੀਸ ਹੈਗੇ ਮਿਰਚਾਂ ਦੇ ਕਰ ਲਏ ਹੈਗੇ, ਨਾ ਜ਼ਿਆਦਾ ਵੱਡੇ ਤੇ ਨਾ ਜ਼ਿਆਦਾ ਛੋਟੇ। ਤੇ ਉਸ ਤੋਂ ਬਾਅਦ ਆਪਾਂ ਇਹ ਜਿਹੜੀਆਂ ਥੋੜ੍ਹੀਆਂ ਜਿਹੀਆਂ ਕੌੜੀਆਂ ਮਿਰਚਾਂ ਹੁੰਦੀਆਂ ਨੇ ਉਹ ਲੈ ਲਈਆਂ ਨੇਗੀਆਂ, ਤੇ ਇਹਨਾਂ ਨੂੰ ਆਪਾਂ ਦੋ ਇਸ ਤਰ੍ਹਾਂ ਪਾਰਟਾਂ ਦੇ ਵਿੱਚ ਕੱਟ ਲਵਾਂਗੇ, ਤੇ ਤਾਂ ਕਿ ਜਿਹੜਾ ਮਸਾਲਾ ਇਹਨਾਂ ਦੇ ਵੀ ਅੰਦਰ ਤੀਕਰ ਜਾਵੇ ਤੇ ਜਿਹੜਾ ਇਹਨਾਂ ਦਾ ਥੋੜ੍ਹਾ ਜਿਹਾ ਕੌੜਾਪਣ ਹੈਗਾ ਉਹ ਘੱਟ ਜਾਵੇ ਤੇ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਵੇ। ਤੇ ਇਹਨਾਂ ਨੂੰ ਵੀ ਆਪਾਂ ਕੱਟ ਕੇ ਇਸ ਤਰ੍ਹਾਂ ਹੀ ਤਿਆਰ ਕਰ ਲਵਾਂਗੇ। ਤੇ ਉਸ ਤੋਂ ਬਾਅਦ ਇੱਕ ਕਾਫੀ ਜ਼ਿਆਦਾ ਜਿਹੜੀਆਂ ਮਤਲਬ ਕਿ ਜ਼ਿਆਦਾ ਹੀ ਕੌੜੀਆਂ ਮਿਰਚਾਂ ਹੁੰਦੀਆਂ ਨੇਗੀਆਂ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਪੰਜਾਹ ਗ੍ਰਾਮ ਦੇ ਕਰੀਬ। ਤੇ ਆਪਾਂ ਇਹਦੇ ਵਿੱਚ ਜਿਹੜੀ ਲਾਲ ਮਿਰਚ ਆ ਉਹ ਐਡ ਨਹੀਂ ਕਰਦੇ ਹੈਗੇ ਗੇ, ਤੇ ਮਿਰਚਾਂ ਦਾ ਹੀ ਜਿਹੜਾ ਟੇਸਟ ਹੈਗਾ ਦੂਸਰੀਆਂ ਮਿਰਚਾਂ ਦੇ ਵਿੱਚ ਲੱਗ ਕੇ ਮਤਲਬ ਕਿ ਤਿੱਖਾ ਹੋ ਜਾਣਗੀਆਂ। ਜਿਹੜੀਆਂ ਪਹਿਲਾਂ ਮੋਟੀਆਂ ਵਾਲੀਆਂ ਮਿਰਚਾਂ ਕੱਟੀਆਂ ਸੀ ਉਹ ਬਿਲਕੁਲ ਹੀ ਘੱਟ ਤਿੱਖੀਆਂ ਹੁੰਦੀਆਂ ਨੇਗੀਆਂ, ਅਤੇ ਨੋਰਮਲੀ ਮਤਲਬ ਕਿ ਉਹਨਾਂ ਦਾ ਇਸ ਤਰ੍ਹਾਂ ਹੁੰਦਾ ਹੈਗਾ ਕਿ ਇਹ ਮਿਰਚ ਹੈਗੀ ਅਤੇ ਟੇਸਟ ਨਹੀਂ ਕੋਈ ਹੁੰਦਾ ਹੈਗਾ ਗਾ। ਅਤੇ ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਤਿੱਖਾ ਕਰਨ ਵਾਸਤੇ ਜਿਹੜੀਆਂ ਇਹ ਤਿੱਖੀਆਂ ਵਾਲੀਆਂ ਮਿਰਚਾਂ ਪਾਈਆਂ ਨੇ ਇਹਦੇ ਵਿੱਚ, ਅਤੇ ਇਹਨਾਂ ਨੂੰ ਵੀ ਆਪਾਂ ਦੋ ਭਾਗਾਂ ਦੇ ਵਿੱਚ ਹੀ ਕੱਟ ਲਵਾਂਗੇ ਅਤੇ ਇਹਨਾਂ ਦਾ ਫਲੇਵਰ ਹੈ ਜਿਹੜਾ ਦੂਸਰੀਆਂ ਮਿਰਚਾਂ ਨਾਲ ਲੱਗ ਜੂਗਾ। ਅਤੇ ਇਹਨਾਂ ਨੂੰ ਆਪਾਂ ਕੱਟ ਲਵਾਂਗੇ ਇਸ ਤਰ੍ਹਾਂ ਸਾਰੀਆਂ ਨੂੰ। ਅਤੇ ਕੱਚੀਆਂ ਕੱਚੀਆਂ ਮਿਰਚਾਂ ਲੈਤੀਆਂ ਨੇ ਬਿਲਕੁਲ, ਆਪਾਂ ਜ਼ਿਆਦਾ ਮਤਲਬ ਕਿ ਇਹਦੇ ਹਾਰਡ ਬੀਜਾਂ ਵਾਲੀਆਂ ਮਿਰਚਾਂ ਨਹੀਂ ਲੈਤੀਆਂ ਹੈਗੀਆਂ ਗੀਆਂ। ਅਤੇ ਤਾਂ ਕਿ ਜਿਹੜੇ ਇਹਨਾਂ ਦਾ ਬੀਜਾਂ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈਗਾ। ਜੇ ਹਾਰਡ ਵਾਲੀਆਂ ਮਿਰਚਾਂ ਲੈਂਦੇ ਹਾਂ ਆਪਾਂ, ਉਹਨਾਂ ਦੇ ਬੀਜ ਆ ਜਿਹੜੇ ਕਾਫੀ ਜ਼ਿਆਦਾ ਪੱਕੇ ਹੁੰਦੇ ਆ ਅਤੇ ਓਨਾ ਵਧੀਆ ਜਿਹੜਾ ਟੇਸਟ ਨਹੀਂ ਆਉਂਦਾ ਅਚਾਰ ਦੇ ਵਿੱਚ। ਅਤੇ ਇਹਨਾਂ ਨੂੰ ਆਪਾਂ ਸਾਰੀਆਂ ਨੂੰ ਕੱਟ ਲਿਆ ਮਿਰਚਾਂ ਨੂੰ। ਅਤੇ ਉਸ ਤੋਂ ਬਾਅਦ ਆਪਾਂ ਨਾਲ ਇੱਥੇ ਦੋ ਗੰਢੀਆਂ ਵੱਡੀਆਂ ਵੱਡੀਆਂ ਜਿਹੜੀਆਂ ਅਦਰਕ ਦੀਆਂ ਲੈਤੀਆਂ ਸੀਗੀਆਂ, ਅਤੇ ਉਹ ਵੀ ਆਪਾਂ ਇਹਦੇ ਵਿੱਚ ਹੀ ਕੱਟ ਲਵਾਂਗੇ। ਅਦਰਕ ਨੂੰ ਧੋ ਕੇ ਛਿੱਲ ਲਿਆ ਸੀਗਾ ਮੈਂ, ਛਿੱਲ ਕੇ ਅਤੇ ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਲਵਾਂਗੇ ਛੋਟੇ ਛੋਟੇ ਪੀਸਾਂ ਦੇ ਵਿੱਚ। ਅਤੇ ਨਾਲ ਹੀ ਆਪਾਂ ਇੱਥੇ ਥੋੜ੍ਹਾ ਲਸਣ ਛਿੱਲ ਲਿਆ ਸੀ ਦੋ ਮੁੱਠੀਆਂ ਦੇ ਕਰੀਬ, ਜਿਵੇਂ ਪੰਜ ਛੇ ਜਿਹੜੀਆਂ ਲਸਣ ਦੀਆਂ ਗੱਠੀਆਂ ਹੁੰਦੀਆਂ ਵੱਡੀਆਂ ਵਾਲੀਆਂ, ਉਹ ਆਪਾਂ ਜਿਹੜੀਆਂ ਛਿੱਲ ਕੇ ਤਿਆਰ ਕਰ ਲਈਆਂ ਸੀਗੀਆਂ। ਅਤੇ ਲਸਣ ਨੂੰ ਕੋਈ ਆਪਾਂ ਉਬਾਲਦੇ ਨਾ ਭੁੰਨਦੇ ਹਾਂ, ਬਸ ਸਿੰਪਲੀ ਇਹਦੇ ਵਿੱਚ ਐਡ ਕਰਾਂਗੇ ਅਤੇ ਇਹਦਾ ਜਿਹੜਾ ਫਲੇਵਰ ਹੈਗਾ ਮਿਰਚਾਂ ਦੇ ਵਿੱਚ ਕਾਫੀ ਵਧੀਆ ਆਊਗਾ ਅਤੇ ਅਚਾਰ ਹੈ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਇੱਕ ਇਹਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਟਵਿਸਟ ਦਿੱਤਾ ਅੱਜ ਅਚਾਰ ਦੇ ਵਿੱਚ ਕਿ ਇਹਦੇ ਵਿੱਚ ਜਿਹੜਾ ਫਲੇਵਰ ਹੈਗਾ ਜਿਹੜਾ ਇੱਕ ਹੋਰ ਵੀ ਐਡ ਕਰਾਂਗੇ ਅਤੇ ਜਿਹਦੇ ਨਾਲ ਜਿਹੜਾ ਅਚਾਰ ਹੈ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗਾ। ਅਤੇ ਅੱਗੇ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਅਤੇ ਅੱਗੇ ਅੱਗੇ ਆਪਾਂ ਫਾੜੀਆਂ ਕੱਟਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਵੀ ਉਹ ਕੀ ਚੀਜ਼ ਹੈਗੀ ਜਿਹੜੀ ਆਪਾਂ ਇਹਦੇ ਵਿੱਚ ਐਡ ਕੀਤੀ ਹੈਗੀ ਅਤੇ ਜਿਹਦੇ ਨਾਲ ਅਚਾਰ ਦਾ ਟੇਸਟ ਹੈਗਾ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਹੈਗਾ ਅਤੇ ਬਹੁਤ ਹੀ ਵਧੀਆ ਜਿਹੜਾ ਟੇਸਟ ਬਣਿਆ ਹੈਗਾ ਅਚਾਰ ਦਾ। ਅਤੇ ਇੱਕ ਵਾਰ ਮੇਰੇ ਇਸ ਤਰੀਕੇ ਨਾਲ ਤੁਸੀਂ ਜਿਹੜਾ ਅਚਾਰ ਹੈ ਜ਼ਰੂਰ ਬਣਾ ਕੇ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ, ਲਜ਼ੀਜ਼, ਚਟਪਟਾ ਅਚਾਰ ਜਿਹੜਾ ਇਹ ਬਣ ਕੇ ਤਿਆਰ ਹੋ ਜਾਂਦਾ ਹੈਗਾ ਬਹੁਤ ਘੱਟ ਮਿਹਨਤ ਦੇ ਨਾਲ। ਅਤੇ ਇਹ ਆਪਾਂ ਜਿਹੜਾ ਅਦਰਕ ਹੈ ਇਹਨੂੰ ਵੀ ਆਪਾਂ ਕੱਟ ਲਿਆ ਗਾ ਅਤੇ ਜ਼ਿਆਦਾ ਨਹੀਂ ਪਾਉਂਦੇ ਹੈਗੇ, ਬਸ ਥੋੜ੍ਹਾ ਜਿਹਾ ਅਦਰਕ ਪਾਵਾਂਗੇ, ਜਿਹਦੇ ਨਾਲ ਹੈਗਾ ਮਿਰਚਾਂ ਦੇ ਅਚਾਰ ਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਅਤੇ ਜਿਹੜਾ ਅਦਰਕ ਹੈਗਾ ਇਹਦਾ ਵੀ ਜਿਹੜਾ ਫਲੇਵਰ ਹੈ ਬਹੁਤ ਜ਼ਿਆਦਾ ਵਧੀਆ, ਮਤਲਬ ਕਿ ਜਦੋਂ ਮਿਰਚਾਂ ਦੇ ਅਚਾਰ ਦੇ ਵਿੱਚ ਪਾਉਂਦੇ ਹਾਂ ਤਾਂ ਬਹੁਤ ਹੀ ਚਟਪਟਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਅਤੇ ਇੱਧਰ ਆਪਾਂ ਅਦਰਕ ਕੱਟ ਲਵਾਂਗੇ ਜਿਹੜਾ ਬਾਕੀ ਇੱਕ ਅੱਧਾ ਗੱਠੀ ਰਹਿੰਦੀ ਹੈ ਹੋਰ, ਅਤੇ ਜ਼ਿਆਦਾ ਨਹੀਂ, ਪੰਜਾਹ ਕੁ ਗ੍ਰਾਮ ਦੇ ਕਰੀਬ ਜਿਹੜਾ ਅਦਰਕ ਸੀਗਾ ਐਡ ਕੀਤਾ ਆਪਾਂ ਨੇ। ਅਤੇ ਜੇ ਤੁਸੀਂ ਜ਼ਿਆਦਾ ਪਾਉਣਾ ਤਾਂ ਜ਼ਿਆਦਾ ਵੀ ਪਾ ਸਕਦੇ ਹੋਗੇ, ਅਤੇ ਆਪਾਂ ਇੱਥੇ ਪੰਜਾਹ ਗ੍ਰਾਮ ਹੀ ਐਡ ਕੀਤਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਸਣ ਛਿੱਲਿਆ ਹੋਇਆ।
ਇਹ ਆਪਾਂ ਲਸਣ ਪਾ ਲਿਆ ਹੈਗਾ ਅਤੇ ਉਸ ਤੋਂ ਬਾਅਦ ਆਪਾਂ ਚੱਲਦੇ ਹੈਗੇ ਮਸਾਲਿਆਂ ਵੱਲ ਹੁਣ। ਅਤੇ ਇੱਥੇ ਆਪਾਂ ਕੁਛ ਸੁੱਕੇ ਮਸਾਲੇ ਲੈਤੇ ਨੇਗੇ, ਇਹ ਮੈਂ ਤੁਹਾਨੂੰ ਦਿਖਾਉਣੀ ਹੈਗੀ। ਸਭ ਤੋਂ ਪਹਿਲਾਂ ਮੇਥੇ ਲੈ ਲਏ ਆਪਾਂ ਨੇ, ਇੱਕ ਕਲੌਂਜੀ ਲੈ ਲਈ ਹੈਗੀ, ਇਹ ਜੀਰਾ ਲੈ ਲਿਆ ਹੈਗਾ, ਇਹ ਸਾਬਤਾ ਧਨੀਆ, ਉਸ ਤੋਂ ਬਾਅਦ ਇਹ ਸੌਂਫ ਲੈ ਲਈ ਹੈ ਅਤੇ ਇਹ ਰਾਈ ਲੈ ਲਈ ਹੈਗੀ। ਇਹ ਸੌਂਫ ਆਪਣੇ ਘਰੇ ਵੀ ਜੀ ਸੀ, ਇਹਦੇ ਹਜੇ ਥੋੜ੍ਹੇ ਜਿਹੇ ਡੱਕੇ ਨੇ ਜਿਹੜੇ ਉਹ ਅਲੱਗ ਨਹੀਂ ਕੀਤੇ ਹੈਗੇ ਗੇ, ਵਿੱਚ ਹੀ ਨੇਗੇ। ਅਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਭੁੰਨਾਂਗੇ। ਇਹਦੇ ਵਿੱਚ ਆਪਾਂ ਮੇਥੇ ਅਤੇ ਕਲੌਂਜੀ ਨੂੰ ਨਹੀਂ ਐਡ ਕਰਾਂਗੇ, ਬਾਕੀ ਸਾਰੇ ਮਸਾਲਿਆਂ ਨੂੰ ਆਪਾਂ ਭੁੰਨ ਲਵਾਂਗੇ ਤਾਂ ਕਿ ਜਿਹੜੀ ਇਹਨਾਂ ਦੀ ਨਮੀ ਹੈਗੀ ਉਹ ਨਿਕਲ ਜਾਵੇ ਅਤੇ ਜਿਹੜੇ ਆਪਣਾ ਮਸਾਲੇ ਚੰਗੀ ਤਰ੍ਹਾਂ ਪਿਸ ਜਾਣ। ਅਤੇ ਇਹਨਾਂ ਨੂੰ ਆਪਾਂ ਇੱਕ ਦੋ ਮਿੰਟ ਭੁੰਨ ਲਵਾਂਗੇ ਨਮੀ ਨਮੀ ਨਿਕਲਣ ਤੀਕਰ। ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਗੈਸ ਆ ਬੰਦ ਕਰ ਕਰ ਦੇਵਾਂਗੇ। ਅਤੇ ਥੋੜ੍ਹਾ ਜਿਹਾ ਕਲਰ ਜਦੋਂ ਆਪਣਾ ਖੁਸ਼ਬੂ ਜਿਹੀ ਆਉਣ ਲੱਗ ਗਈ ਮਸਾਲਿਆਂ ਦੀ, ਉਦੋਂ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਅਤੇ ਜਦੋਂ ਰਾਈ ਹੈਗੀ ਜਿਹੜੀ ਹੋ ਜੂਗੀ ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦੇਵਾਂਗੇ।
ਤੜਕਾ
ਗੈਸ ਬੰਦ ਕਰਕੇ ਆਪਾਂ ਜਿਹੜਾ ਇਹਦੇ ਵਿੱਚ ਮੇਥੀ ਅਤੇ ਆਪਾਂ ਜਿਹੜਾ ਕਲੌਂਜੀ ਉਹ ਵੀ ਐਡ ਕਰ ਲਵਾਂਗੇ, ਕਿਉਂ
ਆਪਾਂ ਉਹਨਾਂ ਨੂੰ
ਅਤੇ ਆਪਾਂ ਗੈਸ ਬੰਦ ਸੀਗਾ, ਹਲਕਾ ਆਪਣਾ ਫਰਾਈ ਪੈਨ ਹੈ ਉਹ ਗਰਮ ਹੈ, ਆਪਾਂ ਪਾ ਕੇ ਇਹਨਾਂ ਨੂੰ ਵੀ ਮਿਕਸ ਕਰ ਲਵਾਂਗੇ ਅਤੇ ਉਸ ਤੋਂ ਜਿਹੜਾ ਮਸਾਲੇ ਨੂੰ ਪੀਸ ਲਵਾਂਗੇ।
ਇਹ ਪਾ ਮਤਲਬ ਤੇ ਉਹ ਆਪਾਂ ਇਹਨੂੰ
ਅਤੇ ਇਸ ਤਰ੍ਹਾਂ ਇਹ ਦਰਦਰਾ ਜਿਹਾ ਪੀਸ ਲੈਣਾ ਗਾ। ਅਤੇ ਉਸ ਤੋਂ ਬਾਅਦ ਚੱਲਦੇ ਹਾਂ ਆਪਾਂ ਫਿਰ ਮਿਰਚਾਂ ਵੱਲ।
ਉਸ ਤੋਂ ਪਹਿਲਾਂ
ਆਪਾਂ ਲੈ ਲਵਾਂਗੇ ਇੱਕ ਫਰਾਈ ਪੈਨ ਦੁਬਾਰੇ, ਇਹਦੇ ਵਿੱਚ ਆਪਾਂ ਤੇਲ ਪਾ ਲਵਾਂਗੇ। ਇਹੀ ਇੱਕ ਵੱਖਰੀ ਚੀਜ਼ ਹੈਗੀ ਜਿਹੜੀ ਆਪਾਂ ਐਡ ਕੀਤੀ ਹੈਗੀ, ਇਹਦੇ ਨਾਲ ਜਿਹੜਾ ਫਲੇਵਰ ਹੈ ਅੰਬ ਦਾ ਥੋੜ੍ਹਾ ਜਿਹਾ
ਦੇ ਵਿੱਚ ਇਹ ਅੰਬ ਦੇ ਅਚਾਰ ਵਾਲਾ ਜਿਹੜਾ ਤੇਲ
ਸੀਗਾ, ਥੋੜ੍ਹਾ ਜਿਹਾ ਮੈਂ ਅੱਧੀ ਕੌਲੀ ਦੇ ਕਰੀਬ ਉਹ ਐਡ ਕੀਤਾ ਅਤੇ ਅੱਧੀ ਕੌਲੀ ਦੇ ਕਰੀਬ ਜਿਹੜਾ ਆਪਾਂ ਨੇ ਨੋਰਮਲ ਸਰ੍ਹੋਂ ਦਾ ਤੇਲ ਹੈ ਕਰ ਲਿਆ ਅਤੇ ਇਹਨੂੰ ਉਸ ਤੋਂ ਪਹਿਲਾਂ ਆਪਾਂ ਗਰਮ ਕਰਕੇ ਇਹਨੂੰ ਸਾਈਡ 'ਤੇ ਰੱਖ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਿਰਚਾਂ ਦੇ ਵਿੱਚ ਐਡ ਕਰ ਦੇਵਾਂਗੇ ਹਲਦੀ ਪਾਊਡਰ।
ਲਵਾਂਗੇ।
ਅਤੇ ਇੱਥੇ ਤਿੰਨ ਚਮਚ ਮੈਂ ਨੂਣ ਦੇ ਐਡ ਕੀਤੇ ਨੇਗੇ, ਪੀਸ ਕੇ ਰੱਖਿਆ ਕਰ ਦੇਵਾਂਗੇ ਸਾਰਾ।
ਤੇ ਬਾਕੀ ਉਹ ਆਪਾਂ
ਅਤੇ ਨੂਣ ਤੁਸੀਂ ਬਾਅਦ 'ਚ ਚੈੱਕ ਕਰਕੇ ਵੀ ਐਡ ਕਰ ਸਕਦੇ ਹੋਗੇ। ਅਤੇ ਇਹ ਮਸਾਲਾ ਆਪਾਂ ਸਾਰਾ ਇਹਦੇ ਵਿੱਚ ਪਾ ਤਾ ਅਤੇ ਇਹਨੂੰ ਆਪਾਂ ਫੈਲਾ ਲਵਾਂਗੇ ਮਿਰਚਾਂ ਦੇ ਉੱਪਰ। ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਕੋਸਾ ਜਿਹਾ ਹੋ ਗਿਆ ਜਦੋਂ, ਉਦੋਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ।
ਤੇ
ਇਹ ਤੇਲ ਆਪਾਂ ਐਡ ਕਰਤਾ ਅਤੇ ਹੁਣ ਆਪਾਂ ਕਰ ਦੇਵਾਂਗੇ ਸਾਰੀਆਂ ਮਿਰਚਾਂ ਦੇ ਵਿੱਚ, ਤਾਂ ਕਿ ਜਿਹੜਾ ਮਿਰਚਾਂ ਦੇ ਉੱਪਰ ਜਿਹੜਾ ਮਸਾਲਾ ਹੈਗਾ ਚੰਗੀ ਤਰ੍ਹਾਂ ਕੋਟ ਹੋ ਜਾਵੇ।
ਮਿਕਸ ਇਹਦੇ ਵਿੱਚ ਅਜਿਹੀ ਚੀਜ਼ ਹੈ
ਇੱਕ ਹੋਰ ਆਪਾਂ ਜਿਹੜੀ ਐਡ ਕਰਨੀ ਹੈਗੀ, ਜਿਹਦੇ ਨਾਲ ਅਚਾਰ ਦਾ ਫਲੇਵਰ ਅਤੇ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈਗਾ, ਚਟਪਟਾ ਖੱਟਾ। ਅਤੇ ਉਹ ਤੁਸੀਂ ਗੈਸ ਕਰੋ ਵੀ ਕੀ ਚੀਜ਼ ਹੋ ਸਕਦੀ ਹੈ।
ਅੱਗੇ ਮੈਂ ਤੁਹਾਡੇ ਨਾਲ ਹੁਣ ਤੁਹਾਨੂੰ ਸ਼ੋਅ ਕਰਦੀ ਹਾਂ ਵੀ ਕੀ ਚੀਜ਼ ਹੋਊਗੀ ਅਤੇ ਆਪਾਂ ਐਡ ਕਰ ਦਿਆਂਗੇ ਉਹੀ ਚੀਜ਼। ਅਤੇ ਤੁਸੀਂ ਆਪਦੇ ਮਨ ਦੇ ਵਿੱਚ ਗੈਸ ਕਰਕੇ ਰੱਖਣਾ ਵੀ ਕੀ ਚੀਜ਼ ਹੋ ਸਕਦੀ ਹੈ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਕੀ ਚੀਜ਼ ਪਾਉਂਗੀ ਮੈਂ।
ਅੱਗੇ। ਅਤੇ ਇਹ ਆਪਾਂ ਥੋੜ੍ਹੀ ਜਿਹੀ ਮੈਨੂੰ ਹਲਦੀ ਘੱਟ ਲੱਗੀ ਤਾਂ ਮੈਂ ਥੋੜ੍ਹੀ ਜਿਹੀ ਹਲਦੀ ਹੋਰ ਵੀ ਐਡ ਕਰਤੀ ਹੈ ਅਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ, ਤੁਸੀਂ ਗੈਸ ਕਰਕੇ ਦੱਸਿਓ ਵੀ ਕੀ ਚੀਜ਼ ਐਡ ਕਰਾਂਗੇ। ਅਤੇ ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਕਾਫੀ ਵਧੀਆ ਆਪਣਾ ਜਿਹੜਾ ਅਚਾਰ ਬਣ ਗਿਆ। ਇਹਦੇ ਵਿੱਚ ਆਪਾਂ ਨੇ ਲਾਲ ਮਿਰਚ ਐਡ ਨਹੀਂ ਕੀਤੀ ਕਿਉਂਕਿ ਇੱਕ ਤਾਂ ਮਿਰਚਾਂ ਦਾ ਅਚਾਰ ਹੈ ਅਤੇ ਦੂਸਰਾ ਆਪਾਂ ਇਹਦੇ ਵਿੱਚ ਤਿੱਖੀਆਂ ਵਾਲੀਆਂ ਮਿਰਚਾਂ ਜਿਹੜੀਆਂ ਐਡ ਕੀਤੀਆਂ ਨੇ ਤਾਂ ਕਿ ਜਿਹੜੀਆਂ ਦੂਸਰੀਆਂ ਮਿਰਚਾਂ ਦਾ ਫਲੇਵਰ ਵਧੀਆ ਹੋ ਜਾਵੇ, ਤਿੱਖਾ ਹੋ ਜਾਵੇ, ਥੋੜ੍ਹਾ ਜਿਹਾ ਚਟਪਟਾ ਹੋ ਜਾਵੇ। ਅਤੇ ਇਹਦੇ ਵਿੱਚ ਆਹੀ ਇੱਕ ਹੋਰ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ ਉਹ ਹੈਗੀ, ਇਹ ਆਪਾਂ ਦੋ ਨਿੰਬੂ ਲੈ ਲਏ ਹੈਗੇ, ਨਿੰਬੂ ਹੁਣ ਆਪਾਂ ਨਿਚੋੜ ਲਵਾਂਗੇ। ਅਤੇ ਇੱਥੇ ਨਿੰਬੂ ਦੀ ਜਗ੍ਹਾ 'ਤੇ ਤੁਸੀਂ ਸਿਰਕਾ ਵੀ ਐਡ ਕਰ ਸਕਦੇ ਹੋ, ਚਾਹੇ ਵਾਈਟ ਵਾਲਾ ਸਿਰਕਾ ਜਾਂ ਫਿਰ
ਸਿਰਕਾ ਕੋਈ ਵੀ ਲੈ ਸਕਦੇ ਹੋ ਤੁਸੀਂ। ਮੈਂ ਨਿੰਬੂਆਂ ਦਾ ਰਸ
ਦੋ ਕੱਢ ਕੇ ਨਿਚੋੜਤਾ ਹੈਗਾ। ਇਹਦੇ ਨਾਲ ਜਿਹੜਾ ਅਚਾਰ ਦਾ ਟੇਸਟ ਹੈ ਬਹੁਤ ਵਧੀਆ ਬਣ ਜਾਂਦਾ ਹੈਗਾ, ਖੱਟ ਮਿੱਠਾ ਚਟਮਟ ਚਟਪਟਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਅਤੇ ਇਹ ਜਿਹੜੇ ਬੀਜ ਆਪਾਂ ਹਟਾ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਨੂੰ ਮਿਕਸ ਕਰਾਂਗੇ। ਅਤੇ ਪਹਿਲਾਂ ਆਪਾਂ ਦੋ ਨਿੰਬੂ ਨਿਚੋੜ ਲਏ ਹੈਗੇ ਅਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹ ਅਚਾਰ ਹੈ ਇਹਨੂੰ ਆਪਾਂ ਦੋ ਦਿਨ ਧੁੱਪ ਲਵਾ ਲਵਾਂਗੇ ਅਤੇ ਅਚਾਰ ਬਿਲਕੁਲ ਆਪਣਾ ਬਣ ਕੇ ਤਿਆਰ ਹੋ ਜਾਂਦਾ ਹੈਗਾ। ਅਤੇ ਇਹਨੂੰ ਰੋਟੀ ਪਰਾਂਠੇ ਨਾਲ ਕਿਸੇ ਵੀ ਚੀਜ਼ ਨਾਲ ਤੁਸੀਂ ਖਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈਗਾ, ਜੰਮੀ ਜੰਮੀ ਅਚਾਰ ਹੈਗਾ। ਇੱਕ ਵਾਰ ਮੇਰੇ ਇਸ ਤਰੀਕੇ ਨਾਲ ਅਚਾਰ ਹੈਗਾ ਬਣਾ ਕੇ ਜ਼ਰੂਰ ਅਤੇ ਆਪਾਂ ਬੀਜ ਬਾਅਦ ਇਹਨੂੰ ਕਰ ਲਿਆ ਆਪਾਂ ਮਿਕਸ ਅਚਾਰ ਨੂੰ।
ਜਿਹੜਾ ਇਹ ਕਰਨਾ। ਤੇ।
ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵਧੀਆ ਜਿਹੜਾ ਅਚਾਰ ਬਣ ਕੇ ਤਿਆਰ ਹੋਇਆ ਹੈਗਾ। ਇੱਕ ਵਾਰ ਤੁਸੀਂ ਜ਼ਰੂਰ ਇਸ ਤਰ੍ਹਾਂ ਦਾ ਅਚਾਰ ਬਣਾ ਕੇ ਟਰਾਈ ਕਰਨਾ, ਬਹੁਤ ਜ਼ਿਆਦਾ ਵਧੀਆ ਲੱਗੂਗਾ। ਅਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਕਲਰਫੁੱਲ ਜਿਹੜਾ ਅਚਾਰ ਹੈਗਾ ਇਹ ਬਣ ਕੇ ਤਿਆਰ ਹੋਇਆ ਹੈਗਾ। ਅਤੇ ਇਹਨੂੰ ਆਪਾਂ ਪਾ ਲਵਾਂਗੇ ਇੱਕ ਵਰਤਮਾਨ ਦੇ ਵਿੱਚ। ਇਹਨੂੰ ਆਪਾਂ ਸੁਕਾ ਲਿਆ ਸੀ ਵਰਤਮਾਨ ਨੂੰ ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਐਡ ਕਰਕੇ ਅਤੇ ਇਹਨੂੰ ਆਪਾਂ ਦੋ ਦਿਨ ਧੁੱਪ ਲਵਾਵਾਂਗੇ ਅਤੇ ਅਚਾਰ ਆਪਣਾ ਖਾਣ ਵਾਸਤੇ ਬਿਲਕੁਲ ਬਣ ਕੇ ਤਿਆਰ ਹੋ ਗਿਆ ਹੈਗਾ। ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਖਾ ਸਕਦੇ ਹੋਗੇ ਧੁੱਪ ਲਵਾ ਕੇ। ਅਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਅਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲਈ।